मेरी जान पर फजल अपना बेहद और बेहिसाब किया। ख्वाब में दस्तार पर, ऊंचे कोहसार पर, दिल के सुरों से कहो, दाऊद का गायो। ख्वाब में दस्तार पर, ऊंचे कोहसार पर, दिल के सुरों से कहो, दाऊद का गायो। मैं परेशान था।
ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਹੀ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼, ਮੱਤੀ ਦੀ ਅੰਜੀਲ ਉਸ ਦਾ 16 ਅਧਿਆਇ ਉਸ ਦੀ 13 ਆਇਤ ਵਿੱਚ ਲਿਖਿਆ ਹੈ, ਯਿਸੂ ਨੇ ਕੈਸਰੀਆ ਫਿਲਿੱਪੀ ਦੇ ਇਲਾਕੇ ਵਿੱਚ ਆਣ ਕੇ ਆਪਣੇ ਚੇਲਿਆਂ ਨੂੰ ਇਹ ਕਹਿ ਕੇ ਪੁੱਛਿਆ, ਜੋ ਲੋਕ ਮਨੁੱਖ ਦੇ ਪੁੱਤਰ ਨੂੰ ਕੀ ਆਖਦੇ ਹਨ? ਮਹਿਮਾ ਅਤੇ ਪ੍ਰਤਾਪ ਦਾ ਮੁਕਟ। ਪ੍ਰਭੂ ਯੀਸ਼ੂ ਮਸੀਹ ਜੀ ਦੇ ਜਨਮ ਤੋਂ 1000 ਸਾਲ ਪਹਿਲਾਂ ਦਾਊਦ ਨੇ ਆਪਣੇ ਜ਼ਬੂਰ ਵਿੱਚ ਪਵਿੱਤਰ ਆਤਮਾ ਤੋਂ ਪ੍ਰੇਰਿਤ ਹੋ ਕੇ ਲਿਖਿਆ ਹੈ ਕਿ ਮਨੁੱਖ ਦਾ ਪੁੱਤਰ ਕੀ ਹੈ ਕਿ ਤੂੰ ਉਸ ਦੀ ਸਾਰ ਲਵੇਂ, ਕਿਉਂਕਿ ਤੂੰ ਉਸ ਨੂੰ ਸਵਰਗ ਦੂਤਾਂ ਨਾਲੋਂ ਥੋੜ੍ਹਾ ਜਿਹਾ ਘੱਟ ਹੀ ਬਣਾਇਆ ਹੈ ਤੇ ਮਹਿਮਾ ਦਾ ਮੁਕਟ ਉਸ ਦੇ ਸਿਰ ਉੱਪਰ ਰੱਖਿਆ ਹੈ। ਤੂੰ ਉਸ ਨੂੰ ਆਪਣੇ ਹੱਥਾਂ ਦੇ ਕੰਮਾਂ ਉੱਪਰ ਅਧਿਕਾਰ ਦਿੱਤਾ ਹੈ, ਤੂੰ ਉਸ ਦੇ ਪੈਰਾਂ ਹੇਠ ਸਭ ਕੁਝ ਕਰ ਦਿੱਤਾ ਹੈ। ਤੂੰ ਉਸ ਨੂੰ ਸਵਰਗਦੂਤਾਂ ਨਾਲੋਂ ਥੋੜ੍ਹਾ ਜਿਹਾ ਘੱਟ ਹੀ ਬਣਾਇਆ ਹੈ। ਅਰਥਾਤ ਪ੍ਰਭੂ ਯੀਸ਼ੂ ਮਸੀਹ ਨੂੰ ਜਿਹੜਾ ਇੱਕ ਟਾਈਟਲ ਮਨੁੱਖ ਦਾ ਪੁੱਤਰ ਦਿੱਤਾ ਗਿਆ ਹੈ, ਉਹ ਪਰਮੇਸ਼ਰ ਪਿਤਾ ਦੀ ਯੋਜਨਾ ਦੇ ਅਨੁਸਾਰ ਥੋੜ੍ਹੇ ਸਮੇਂ ਲਈ ਮਨੁੱਖੀ ਰੂਪ ਧਾਰਨ ਕਰਕੇ ਇਸ ਸੰਸਾਰ ਵਿੱਚ ਪੈਦਾ ਹੋਇਆ। ਇਸ ਦੇ ਪਿੱਛੇ ਉਹ ਪਰਮੇਸ਼ਰ ਦੇ ਉਦੇਸ਼ ਦੇ ਅਨੁਸਾਰ ਮਨੁੱਖਾਂ ਨੂੰ ਪਾਪ ਤੋਂ ਮੁਕਤੀ ਦਿਵਾਉਣ ਲਈ ਆਪ ਹੀ ਇੱਕ ਬਲੀਦਾਨ ਦੀ ਭੇਟ ਬਣ ਕੇ ਸਲੀਬ ਉੱਪਰ ਕੁਰਬਾਨ ਹੋ ਕੇ ਪਰਮੇਸ਼ਰ ਦੀ ਸਜ਼ਾ ਨੂੰ ਸਹਿਣ ਕਰ ਗਿਆ ਤੇ ਮਨੁੱਖਾਂ ਦੀ ਸਜ਼ਾ ਆਪਣੇ ਉੱਪਰ ਲੈ ਲਈ ਤੇ ਮੌਤ ਦਾ ਸਵਾਦ ਪ੍ਰਾਪਤ ਕੀਤਾ। ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠ ਕੇ ਮੌਤ ਅਤੇ ਪਾਪ ਉੱਪਰ ਜਿੱਤ ਪ੍ਰਾਪਤ ਕਰ ਲਈ। ਦਾਊਦ ਅੱਗੇ ਲਿਖਦਾ ਹੈ ਕਿ ਮਹਿਮਾ ਤੇ ਪ੍ਰਤਾਪ ਦਾ ਮੁਕਟ ਉਸ ਦੇ ਸਿਰ ਉੱਪਰ ਰੱਖਿਆ ਹੋਇਆ ਹੈ। ਅਰਥਾਤ ਉਹ ਆਪਣੇ ਚੇਲਿਆਂ ਦੇ ਦੇਖਦੇ ਹੀ ਦੇਖਦੇ ਸਵਰਗ ਉਠਾ ਲਿਆ ਗਿਆ ਤੇ ਵਾਅਦੇ ਦੇ ਅਨੁਸਾਰ ਪਵਿੱਤਰ ਆਤਮਾ ਦੇ ਦੁਆਰਾ ਕਲੀਸਿਆ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਰਾਹੀਂ ਅੱਜ ਸਾਰੇ ਸੰਸਾਰ ਦੇ ਵਿੱਚ ਖੁਸ਼ਖਬਰੀ ਸੁਣਾਈ ਜਾ ਰਹੀ ਹੈ। ਇੱਥੋਂ ਤੱਕ ਕਿ ਇਹ ਖੁਸ਼ਖਬਰੀ ਅੱਜ ਤੁਹਾਨੂੰ ਵੀ ਸੁਣਾਈ ਜਾ ਰਹੀ ਹੈ। ਜਿਹੜੇ ਵੀ ਲੋਕ ਇਸ ਖੁਸ਼ਖਬਰੀ ਉੱਪਰ ਵਿਸ਼ਵਾਸ ਕਰਕੇ ਸਵਰਗ ਰਾਜ ਦੇ ਅਧਿਕਾਰੀ ਬਣਦੇ ਹਨ, ਉਹ ਪ੍ਰਭੂ ਦੀ ਮਹਿਮਾ ਨੂੰ ਦੇਖਦੇ ਹਨ, ਪਰੰਤੂ ਜੋ ਵਿਸ਼ਵਾਸ ਨਹੀਂ ਕਰਦੇ ਉਹ ਸਜ਼ਾ ਦੇ ਲਈ ਉਸ ਦੇ ਨਿਆਂ ਸਿੰਘਾਸਨ ਦੇ ਅੱਗੇ ਖੜ੍ਹੇ ਹੁੰਦੇ ਹਨ ਤੇ ਉਹ ਵੀ ਪਰਮੇਸ਼ਰ ਦੀ ਮਹਿਮਾ ਨੂੰ ਤਾਂ ਜ਼ਰੂਰ ਦੇਖਣਗੇ, ਪਰੰਤੂ ਉਹ ਆਪਣੀ ਉਸ ਮੂਰਖਤਾ ਦੇ ਉੱਤੇ ਉਸ ਸਮੇਂ ਰੋਣਗੇ। ਪਿਆਰੋ, ਤੁਸੀਂ ਅੱਜ ਆਪਣੇ ਲਈ ਕੀ ਚੁਣਨਾ ਚਾਹੋਗੇ? ਪਰਮੇਸ਼ਰ ਤੁਹਾਡੀ ਮਦਦ ਕਰੇ। ਧੰਨਵਾਦ।